ਕੀਤੇ ਜਾਣ। ਇਸ ਇਹਨਾਂ ਨੇ ਜਿਹੜੇ ਆ ਟਰਾਂਸਪੋਰਟ ਮੰਤਰੀ ਸਾਹਿਬ ਨੇ, ਉਹਨਾਂ ਨੇ ਬਾਰ-ਬਾਰ ਧਿਆਨ ਚ ਲਿਆਉਣਾ ਚਾਹੁੰਦੇ ਆ। ਇਹਨਾਂ ਸਬ ਕਮੇਟੀ ਸਬ ਕਮੇਟੀ ਦੇ ਵਿੱਚ ਇਹਨਾਂ ਨੇ ਕਿਹਾ ਵਾ, ਸਾਰੀ ਮੀਟਿੰਗਾਂ ਅਟੈਂਡ ਕੀਤੀਆਂ ਨੇ, ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਆਊਟਸੋਰਸਿੰਗ ਕੰਮ ਆ ਕੋਈ ਪੱਕਾ ਨਹੀਂ ਹੋ ਸਕਦਾ, ਕੰਟਰੈਕਟ ਕਦੇ ਅਸੀਂ ਪੱਕੇ ਕਰਾਂਗੇ। ਅਸੀਂ ਉਦਾਂ ਦੇ ਉਦਾਂ ਹੀ ਆ। ਮੈਂ ਤੁਹਾਨੂੰ ਇੱਕ ਇਸ ਨਾਲ ਦੱਸਣਾ ਵੀ ਚਾਹੁੰਦਾ ਤੇ ਉਹਨਾਂ ਨੂੰ ਪੁੱਛਣਾ ਵੀ ਚਾਹੁੰਦਾ ਕਿ ਪੈਂਤਾਲੀ ਸਾਲ ਤੱਕ ਤੁਸੀਂ ਜਿਹੜਾ ਡਰਾਈਵਰ ਦੇ ਉਹ ਭਰਤੀ ਕਰਦੇ, ਮੰਨ ਲਓ ਬਤਾਲੀ ਸਾਲ ਦਾ ਇੱਕ ਮੁਲਾਜ਼ਮ ਜਿਹੜਾ ਵਾ ਭਰਤੀ ਹੋ ਜਾਏਗਾ ਡਰਾਈਵਰ, ਭਾਵੇਂ ਆਊਟਸੋਰਸ ਤੇ ਹੋ ਜਾਏ ਚਾਹੇ ਉਹ ਕੰਟਰੈਕਟ ਤੇ ਹੋ ਜਾਏ, ਦਸ ਸਾਲ ਉਹ ਫੇਰ ਕੰਟਰੈਕਟ ਤੇ ਲਾਏ ਤੇ ਨੌਕਰੀ ਉਹ ਕਿੱਥੇ ਜਾ ਕੇ ਕਰੇਗਾ? ਕਿੱਥੇ ਜਾ ਕੇ ਉਹਨੂੰ ਕੋਈ ਇਨਸਾਫ ਮਿਲੂਗਾ? ਕੋਈ ਇਨਸਾਫ ਨਹੀਂ। ਸਾਡੇ ਕਿੰਨੇ ਦਾ ਰੋਜ਼ ਦੁਰਘਟਨਾ ਹੋਣੀਆਂ ਨੇ, ਕਿੰਨੀਆਂ ਗੱਡੀਆਂ ਦੇ ਟਾਇਰ ਪਾਟੇ ਨੇ। ਇਹ ਜ- ਅਸੀਂ ਮੈਡਮ ਨੂੰ ਇੱਕੋ ਨੂੰ ਦੋਸ਼ੀ ਨਾ ਨਾ ਠਹਿਰਾਈ ਜਾਈਏ। ਜਿਹੜਾ ਇਹਨਾਂ ਦਾ ਬਣਦਾ, ਜਿਹੜਾ ਫੰਡ ਬਣਦਾ ਸਰਕਾਰ ਨੇ ਦੇਣਾ, ਰੋਜ਼ ਇਹਨਾਂ ਦਾ ਬਿਆਨ ਆਉਂਦਾ, ਅੱਜ ਚੁਰਾਨਵੇਂ ਕਰੋੜ ਰੁਪਏ ਵਾਧੇ 'ਚ ਚਲ ਗਈ, ਅੱਜ ਇੰਨੇ ਮੁਨਾਫੇ 'ਚ ਚਲ ਗਈ। ਜੇ ਉਹ ਮੁਨਾਫੇ 'ਚ ਗਈ ਆ ਤਾਂ ਫਿਰ ਸ਼ੋਅ ਕਰਨ ਲੋਕਾਂ ਦੇ ਹੁੰਦਿਆਂ ਕਿੰਨੇ ਇਹਨਾਂ ਨੇ ਮੁਲਾਜ਼ਮ ਪੱਕੇ ਕੀਤੇ ਆ। ਤੇ ਗੱ- ਸਿੰਘ ਵੀ ਵਧੀਆ ਨੇ, ਮੈਡਮ ਅਮਨਦੀਪ। ਸ- ਸਰਕਾਰ ਤੇ ਸੰਜੀਦਾ ਏ ਵੀ ਆਪਾਂ ਮੁਲਾਜ਼ਮਾਂ ਨੂੰ ਕੁਝ ਦੇਣਾ ਵਾ। ਸਰਕਾਰ ਦਾ ਤੇ ਇਹਨਾਂ ਚੀਜ਼ਾਂ ਵੱਲ ਖਿਆਲ ਹੀ ਨਹੀਂ। ਸਰਕਾਰ ਤੇ ਆ ਇੱਕ ਰੈਲੀ ਕਰਦੀ ਆ। ਤੁਹਾਨੂੰ ਇਹ ਦੱਸਦੇ ਆ, ਇਹਨਾਂ ਨੇ ਅਹ, ਦੂਜਾ ਪਟਿਆਲੇ ਬੱਸ ਸਟੈਂਡ ਦਾ ਉਦਘਾਟਨ ਕੀਤਾ ਤੇ ਸਾਰੇ ਪੰਜਾਬ ਦੇ ਵਿੱਚੋਂ ਇਹਨਾਂ ਨੇ ਹਜ਼ਾਰ ਗੱਡੀ ਮੰਗਾ ਲਈ ਪੀਆਰਟੀਸੀ ਦੀ ਪਨ ਬੱਸ ਦੀ। ਗੁਰਦਾਸਪੁਰ ਕੀਤਾ, ਉੱਥੇ ਵੀ ਇਹਨਾਂ ਨੇ ਨੌਂ ਸੌ ਛਿਹੱਤਰ ਗੱਡੀਆਂ ਮੰਗਾ ਲਈਆਂ ਉੱਥੇ।
ਹਾਂਜੀ ਹਾਂਜੀ।
ਹਰਮੰਦਰ ਸਿੰਘ, ਪੰਜਾਬ ਪ੍ਰਧਾਨ।
ਬੋਲੋ।
ਮੈਂ ਸਰਕਾਰ ਦੇ ਸਾਹਮਣੇ ਜੋ ਪਿਛਲੇ ਸਮੇਂ ਸੱਤਾ ਦੇ ਵਿੱਚ ਆਈ ਆ, ਲੋਕਾਂ ਨਾਲ ਵਾਅਦੇ ਕਰਕੇ, ਸਾਡੇ ਨਾਲ ਵਾਅਦੇ ਕਰਕੇ ਵੀ ਅਸੀਂ ਜੋ ਮੁਲਾਜ਼ਮਾਂ ਪੱਕੇ ਕਰਾਂਗੇ, ਜੋ ਕੱਚਾ ਸ਼ਬਦ ਨਹੀਂ ਰਹਿਣ ਦੇਣਾ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜੋ ਮੁਲਾਜ਼ਮਾਂ, ਸਰਕਾਰ ਵਾਰ-ਵਾਰ ਇਹ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਭੱਜ ਰਹੀ ਹੈ। ਜੋ ਟਰਾਂਸਪੋਰਟ ਦਾ ਮਹਿਕਮਾ ਪਿਛਲੇ ਲੰਮੇ ਸਮੇਂ ਤੋਂ ਜੋ ਕਿਸੇ ਸਰਕਾਰ ਜਾਂ ਮੰਤਰੀਆਂ ਨੂੰ ਵੇਖ ਰਿਹਾ ਵੀ ਕੋਈ ਚੰਗਾ ਮੰਤਰੀ ਆਵੇ ਤੇ ਟਰਾਂਸਪੋਰਟ ਦਾ ਮਹਿਕਮਾ ਜਿਹੜਾ ਸਾਡਾ ਅ, ਲੀਹਾਂ ਤੇ ਚੜ੍ਹੇ, ਪਰ ਫਿਰ ਉਸੇ ਤਰ੍ਹਾਂ ਹੀ ਟਰਾਂਸਪੋਰਟ ਦੇ ਲਈ ਜੋ ਸਾਡੀ ਸਰਕਾਰ ਹੈ ਜਾਂ ਟਰਾਂਸਪੋਰਟ ਮੰਤਰੀ ਸਾਹਿਬ ਨੇ ਹੁਣ ਤੱਕ ਕੁਝ ਨਹੀਂ ਕੀਤਾ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਟਰਾਂਸਪੋਰਟ ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਵੀ ਤੁਸੀਂ ਟਰਾਂਸਪੋਰਟ ਦੇ ਲਈ ਕੁਝ ਕਰੋ, ਤਾਂ ਜੋ ਤੁਸੀਂ ਜੋ ਸੱਤਾ ਦੇ ਵਿੱਚ, ਜਿਸ ਤਰ੍ਹਾਂ ਪਿਛਲੇ ਸਮੇਂ ਰਾਜਾ ਵੜਿੰਗ ਜੀ ਸੀ, ਉਹਨਾਂ ਨੇ ਟਰਾਂਸਪੋਰਟ।
ਕੀ ਪਰੇਸ਼ਾਨੀਆਂ ਹੈਗੀਆਂ? ਪਰੇਸ਼ਾਨੀਆਂ ਦਾ?
ਪਰੇਸ਼ਾਨੀ ਸਾਨੂੰ ਇਹ ਆ ਜੀ, ਜੋ ਸਾਡੀਆਂ ਜੋ ਮੁਲਾਜ਼ਮ ਆ ਪਿਛਲੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਆ, ਕੱਚੇ ਕੰਮ ਕਰ ਰਹੇ ਆ। ਸਰਕਾਰ ਕਹਿ ਰਹੀ ਹੈ ਵੀ ਅਸੀਂ ਆਊਟਸੋਰਸ ਮੁਲਾਜ਼ਮਾਂ ਜੋ ਪੱਕੇ ਨਹੀਂ ਕਰ ਸਕਦੇ, ਪਰ ਅਸੀਂ ਦੱਸਣਾ ਚਾਹੁੰਦੇ ਵੀ ਅਸੀਂ ਤਾਂ ਕੰਟਰੈਕਟ ਤੇ ਭਰਤੀ ਕੀਤੇ ਗਏ ਮੁਲਾਜ਼ਮਾਂ, ਸਰਕਾਰ ਸਾਨੂੰ ਤਾਂ ਪੱਕੇ ਕਰ ਸਕਦੀ ਹੈ। ਸਰਕਾਰ ਸਿਰਫ ਲਾਰੇ ਲਾ ਰਹੀ ਹੈ, ਆਊਟਸੋਰਸ ਮੁਲਾਜ਼ਮਾਂ ਨੂੰ ਵੀ ਲਾ ਰਹੀ ਹੈ ਤੇ ਕੰਟਰੈਕਟ ਮੁਲਾਜ਼ਮਾਂ ਨੂੰ ਵੀ ਲਾ ਰਹੀ ਹੈ, ਕਿਉਂਕਿ ਉਹ ਨਹੀਂ ਚਾਹੁੰਦੀ ਕਿਸੇ ਵੀ ਮੁਲਾਜ਼ਮ ਨੂੰ ਪੱਕਾ ਕਰਨਾ। ਤੇ ਨਾ ਹੀ ਸਰਕਾਰ ਜੋ ਟਰਾਂਸਪੋਰਟ ਦੇ ਵੱਲ ਧਿਆਨ ਦਿੱਤਾ ਗਿਆ, ਨਾ ਤਾਂ ਹੁਣ ਤੱਕ ਉਹ ਜੋ ਬੱਸਾਂ ਜੋ ਖਸਤਾ ਹਾਲਤ ਹੋ ਚੁੱਕੀ ਹੈ, ਜੋ ਪਬਲਿਕ ਵੱਧ ਰਹੀ ਹੈ, ਪਰ ਬੱਸਾਂ ਜਿਹੜੀਆਂ ਓਨੀਆਂ ਹੀ, ਉਹ ਵੀ ਬੱਸਾਂ ਜੋ ਕਿਸੇ ਸਪੇਅਰ ਪਾਰਟ ਪਿੱਛੇ ਜਾਂ ਕੋਈ ਟਾਇਰਾਂ ਪਿੱਛੇ ਜਾਂ ਹੋਰ ਛੋਟੇ-ਮੋਟੇ ਕੰਮਾਂ ਜਾਂ ਪਾਸਿੰਗ ਪਿੱਛੇ, ਜੋ ਕਿ ਇੱਕ ਡਿਪੂਆਂ ਦਾ ਸ਼ਿੰਗਾਰ ਬਣ ਕੇ ਖੜੀਆਂ।
ਤੁਸੀਂ ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ? ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦਾ, ਤੁਸੀਂ ਕੀ ਕਰੋਗੇ?
ਜੇਕਰ ਸਰਕਾਰ ਸਾਡੀਆਂ ਜੇ ਮੰਗਾਂ ਵੱਲ ਨਹੀਂ ਧਿਆਨ ਦੇਵੇਗੀ ਤਾਂ ਆਉਣ ਵਾਲੇ ਇਲੈਕਸ਼ਨਾਂ, ਜੋ ਪੰਚਾਇਤੀ ਇਲੈਕਸ਼ਨ ਆ ਰਹੇ ਆ, ਅਸੀਂ ਉਹਦੇ ਵਿੱਚ ਲੋਕਾਂ ਦੇ ਘਰਾਂ ਵਿੱਚ ਜਾ ਕੇ, ਬੱਸ ਸਟੈਂਡਾਂ ਦੇ ਵਿੱਚ ਜਾ ਕੇ ਜਾਂ ਪਿੰਡਾਂ ਪਿੰਡ ਜਾ ਕੇ ਅਸੀਂ ਪ੍ਰਚਾਰ ਕਰਾਂਗੇ ਸਰਕਾਰ ਵਿਰੋਧੀ, ਤੇ ਨਾਲ ਹੀ ਅਸੀਂ ਸਰਕਾਰ ਦੇ ਜੋ ਵਾਅਦੇ ਕਰਕੇ ਜਾਂ ਝੂਠੇ ਜੋ ਬੋਰਡ ਲਾ ਰਹੀ ਹੈ, ਅਸੀਂ ਉਹ ਲੋਕਾਂ ਨੂੰ ਉਹਦੇ ਸਾਹਮਣੇ ਲਿਆਵਾਂਗੇ। ਸਰਕਾਰ ਜੋ ਸ਼ਰੇਆਮ ਝੂਠ ਮਾਰ ਰਹੀ ਹੈ, ਇਹਨਾਂ ਨੇ ਹੁਣ ਤੱਕ ਸਾਡੇ ਜੋ ਟਰਾਂਸਪੋਰਟ ਮਹਿਕਮੇ ਦੇ ਵਿੱਚ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਤੇ ਨਾ ਹੀ ਟਰਾਂਸਪੋਰਟ ਲਈ ਕੋਈ ਵੱਖਰੀ ਚੀਜ਼ ਕੀਤੀ ਹੋ। ਜੋ ਸਾਡੇ ਜੋ ਵਰਕਸ਼ਾਪ ਮੁਲਾਜ਼ਮਾਂ ਜਾਂ ਵਰਕਸ਼ਾਪਾਂ ਜਿਹੜੀਆਂ ਉਹ ਖਸਤਾ ਹਾਲਤ ਹੋ ਚੁੱਕੀ ਹੈ ਡਿਪੂਆਂ ਦੀ।
ਟਰਾਂਸਪੋਰਟ ਮਿਨਿਸਟਰ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਤੁਹਾਡੇ ਜ਼ਰੀਏ ਟਰਾਂਸਪੋਰਟ ਮਿਨਿਸਟਰ ਸਾਹਿਬ ਨੂੰ ਕਹਿੰਦੇ ਆ ਵੀ ਸਾਡੇ ਜੋ ਟਰਾਂਸਪੋਰਟ ਦਾ ਮਹਿਕਮਾ ਜੋ ਲੋਕਾਂ ਦਾ ਲੋਕਾਂ ਦਾ ਇੱਕ ਲਈ ਸਾਧਨ ਹੈ, ਜੋ ਲੋਕ ਇੱਕ ਮੰਜ਼ ਆਪਦੀ ਮੰਜ਼ਿਲ ਤੋਂ ਦੂਜੀ ਮੰਜ਼ਿਲ ਤੇ ਸਫ਼ਰ ਕਰਦੇ ਆ, ਉਹਦੇ ਵਾਸਤੇ ਸੋਚੋ ਤੇ ਉਹਦੇ ਵਿੱਚ ਜੋ ਮੁਲਾਜ਼ਮ ਕੰਮ ਕਰ ਰਹੇ ਆ ਉਹਨਾਂ ਬਾਰੇ ਸੋਚੋ, ਤਾਂ ਜੋ ਮੁਲਾਜ਼ਮ ਆ ਜੋ ਤੁਹਾਡੀ ਸਰਕਾਰ ਜੋ ਸੱਤਾ ਦੇ ਵਿੱਚ ਲਿਆ ਸਕਣ। ਜੇਕਰ ਇਸੇ ਹਾਲਾਤ ਰਹੇ ਤਾਂ ਪਿਛਲੀਆਂ ਸਰਕਾਰਾਂ ਵਾਂਗੂ ਤਾਂ ਇਸ ਸਰਕਾਰ ਨੂੰ।
ਤੁਸੀਂ ਧਰਨਾ ਪ੍ਰਦਰਸ਼ਨ ਵੀ ਲਗਾਓਗੇ, ਕਰੋਗੇ ਕੁਝ?
ਹਾਂਜੀ ਹਾਂਜੀ ਅਸੀਂ ਉੱਨੀ ਜਨਵਰੀ ਨੂੰ ਟਰਾਂਸਪੋਰਟ ਮੰਤਰੀ ਦੇ ਜੋ ਹਲਕੇ ਦੇ ਵਿੱਚ ਘਿਰਾਓ ਕਰਾਂਗੇ ਉਹਨਾਂ ਦੀ ਕੋਠੀ ਦਾ।